ਉਹ ਮਾਂ ਸਾਡੇ ਕੋਲ ਪਹਿਲੀ ਵਾਰ ਆਈ ਸੀ। ਮੇਰੇ ਨਾਲ ਮੇਰੇ ਵਿਦਿਆਰਥੀ ਸਨ, ਅਸੀਂ OPD ਦੇ ਵਿੱਚ ਚੈੱਕ ਕਰ ਰਹੇ ਸਾਂ ਤੇ ਜਦੋਂ ਉਹਦੇ ਨਾਲ ਗੱਲਾਂ ਬਾਤਾਂ ਹੋਈਆਂ, 4 ਵਰ੍ਹਿਆਂ ਦਾ ਬਾਲ ਬੜਾ ਖੁਸ਼ ਹੋਇਆ। ਥੋੜ੍ਹੀ ਦੇਰ ਬਾਅਦ ਜਦੋਂ ਦਵਾਈ ਲੈ ਕੇ ਵਾਪਸ ਪਰਤੇ ਤੇ ਹੱਥ ਫੜ ਕੇ ਕਹਿਣ ਲੱਗਿਆ, "ਆਂਟੀ, ਡਾਕਟਰ ਆਂਟੀ।" ਤੇ ਮੈਂ ਅਗਲਾ ਮਰੀਜ਼ ਦੇਖ ਰਹੀ ਸੀ, ਮੈਂ ਕਿਹਾ, "ਹਾਂ ਬੇਟਾ, ਦੱਸ।" "ਮੇਰੀ ਮੰਮੀ ਨੂੰ ਕਹੋ ਮੈਂ ਮੋਟਰਸਾਈਕਲ ਲੈਣਾ।" ਤੇ ਬੜੀ ਅਜੀਬ ਜਿਹੀ ਗੱਲ ਸੀ, ਮੈਂ ਜਿਵੇਂ ਹੁਣ ਤੋਰ ਦਈਦਾ, ਬੱਚੇ ਦੇ ਦੇਣਗੇ, ਉਹਦੀ ਮਾਂ ਨੂੰ ਕਹਿ ਦਿੱਤਾ, "ਹਾਂ, ਮੋਟਰਸਾਈਕਲ ਲੈ ਦੇ।" ਗੱਲ ਆਈ ਗਈ ਹੋ ਗਈ। ਫਿਰ ਆਏ ਕਿਤੇ ਮਹੀਨੇ 2 ਮਹੀਨੇ ਬਾਅਦ, ਫਿਰ ਇਹੀ ਗੱਲ ਉਹਨੇ ਦੁਹਰਾਈ, "ਡਾਕਟਰ ਆਂਟੀ, ਮੋਟਰਸਾਈਕਲ ਨਹੀਂ ਲੈ ਕੇ ਦਿੰਦੇ।" ਤੇ ਮੈਂ ਉਹਨੂੰ ਹਾਸੇ 'ਚ ਕਿਹਾ, "ਕਿੰਨੇ ਦਾ ਹੋਣਾ? 50 ਰੁਪਏ ਦਾ ਹੋਏਗਾ, ਮੋਟਰਸਾਈਕਲ ਲੈ ਦੇ, ਖਿਡੌਣਾ।" ਕਹਿੰਦੀ, "ਸੁਣ ਲਓ ਕਿਹੜਾ ਮੰਗਦਾ।" ਉਹ ਕਹਿੰਦਾ, "ਖਿਡੌਣਾ ਨਹੀਂ ਲੈਣਾ, ਮੈਂ ਤਾਂ ਅਸਲ ਮੋਟਰਸਾਈਕਲ ਲੈਣਾ।" ਅਸੀਂ ਸਾਰੇ ਖਿੜਖਿੜਾ ਕੇ ਹੱਸ ਗਏ ਕਿ ਏਡਾ ਜਿਹਾ ਵੀ ਤੂੰ ਤਾਂ ਉਹਦੇ ਟਾਇਰਾਂ ਤੱਕ ਨਹੀਂ ਪਹੁੰਚਦਾ, ਮੋਟਰਸਾਈਕਲ ਕਿਉਂ ਲੈਣਾ? "ਨਹੀਂ, ਮੈਂ ਜ਼ਰੂਰ ਲੈਣਾ।" ਇਹ ਲਗਾਤਾਰ ਸਿਲਸਿਲਾ ਜਾਰੀ ਰਿਹਾ। ਇਸੇ ਹੀ ਜ਼ਿੱਦ ਤੇ ਅੜਿਆ ਕਿ ਮੈਂ ਮੋਟਰਸਾਈਕਲ ਲੈਣਾ। ਫਿਰ ਕੁਝ ਸਮੇਂ ਬਾਅਦ, ਯਾਨੀ ਲੰਘ ਗਏ ਹੋਣੇ ਨੇ 7 ਕੁ ਸਾਲ, ਵਿੱਚੋਂ ਨਹੀਂ ਆਇਆ ਤੇ ਅਸੀਂ ਭੁੱਲ ਭੁਲਾ ਗਏ। ਫਿਰ ਆਈ ਇੱਕ ਵਾਰ, ਹਾਲਤ ਉਹਦੀ ਮਾੜੀ ਸੀ ਦੇਖਣ ਨੂੰ। ਦਿਖਾਇਆ, ਬੱਚਾ ਵੀ ਢਿੱਲਾ ਸੀ, ਉਹ ਆਪ ਵੀ ਬਿਮਾਰ ਸੀ। ਜਦੋਂ ਪੁੱਛਿਆ ਕੀ ਹੋਇਆ, ਤਾਂ ਦੱਸਣ ਲੱਗੀ, "ਮੇਰਾ ਪਤੀ ਨਸ਼ੇ ਦੇ ਨਾਲ ਮਰ ਗਿਆ, ਘਰ-ਬਾਰ ਵਿਕ ਗਿਆ, ਕੁਝ ਨਹੀਂ ਬਚਿਆ, ਥੋੜ੍ਹੀ ਜਿਹੀ ਜ਼ਮੀਨ ਰੱਖੀ ਹੈ ਕਿ ਇਸ ਬੱਚੇ ਦੀ ਪਰਵਰਿਸ਼ ਠੀਕ ਠਾਕ ਹੋ ਸਕੇ।" ਉਹ ਬੱਚਾ ਬੜਾ ਸ਼ਾਂਤ ਤੇ ਥੋੜ੍ਹਾ ਜਿਹਾ ਬਹੁਤ, ਜਿਵੇਂ ਕਹਿ ਲਓ ਕਿ ਮਾਈਲਡ ਜਿਹੀ ਡਿਪਰੈਸ਼ਨ ਦੇ ਵਿੱਚ ਸੀ। ਉਹਨੂੰ ਮਹਿਸੂਸ ਸੀ ਕੀ ਹੋ ਰਿਹਾ ਘਰ ਦੇ ਵਿੱਚ। ਜਦੋਂ ਨਿਕਲੇ ਬਾਹਰ ਨੂੰ, ਉਹਨੇ ਫਿਰ ਮੇਰੀ ਬਾਂਹ ਫੜ ਲਈ, "ਡਾਕਟਰ ਆਂਟੀ, ਮੈਨੂੰ ਮੋਟਰਸਾਈਕਲ ਮਿਲੇਗਾ?" ਮੈਨੂੰ ਅੰਦਰ ਕੁਛ ਮਹਿਸੂਸ ਜਿਹੀ ਹੋਈ ਪੀੜ ਤੇ ਉਹਨੂੰ ਕਿਹਾ, "ਬੇਟਾ, ਹੋ ਜਾ 18 ਸਾਲ।" ਤੇ ਜਿਵੇਂ ਸਾਡੇ ਡਾਕਟਰਾਂ ਦੀ ਆਦਤ ਬਹੁਤ ਝੂਠ ਬੋਲਣ ਦੀ ਹੈ, ਆਖਰੀ ਸਾਹ ਤੇ ਵੀ ਹੋਏ ਅਸੀਂ ਝੂਠ ਬੋਲ ਦਿੰਦੇ ਹਾਂ, "ਪਰਵਾਹ ਨਾ ਕਰ, ਤੂੰ ਠੀਕ ਹੋ ਜਾਏਗਾ।" ਬਿਲਕੁਲ ਇੰਜ ਹੀ ਮੈਂ ਉਦੋਂ ਵੀ ਝੂਠ ਬੋਲਿਆ, "ਪਰਵਾਹ ਨਾ ਕਰ ਬੱਚੇ, ਤੂੰ 18 ਦਾ ਹੋ, ਜ਼ਰੂਰ ਤੈਨੂੰ ਮੋਟਰਸਾਈਕਲ ਮਿਲੇਗਾ।" ਫਿਰ ਉਹ ਔਰਤ ਕਈ ਚਿਰ ਆਈ ਨਹੀਂ, ਭੁੱਲ ਭੁਲਾ ਗਏ, ਕਿਉਂਕਿ ਬਹੁਤ ਮਰੀਜ਼ ਹੁੰਦੇ ਨੇ। ਜਨਵਰੀ ਦਾ ਮਹੀਨਾ ਸੀ, ਠੰਡ ਨਾਲ ਤੁਹਾਨੂੰ ਪਤਾ ਜੇ ਸਰਕਾਰੀ ਹਸਪਤਾਲਾਂ ਦੇ ਹਾਲ, ਖਿੜਕੀਆਂ ਵੀ ਨਹੀਂ, ਢੋ ਕੇ ਬੈਠੇ ਸਾਂ, ਇੱਕ ਕਮਜ਼ੋਰ ਜਿਹਾ ਹੀਟਰ ਲੱਗਿਆ।
ਇੱਕ ਔਰਤ ਆਈ, ਥਾੜ ਕਰਕੇ ਉਹਨੇ ਦਰਵਾਜ਼ਾ ਖੋਲ੍ਹਿਆ ਤੇ ਇੱਕਦਮ ਧੜੰਮ ਕਰਕੇ ਜ਼ਮੀਨ ਤੇ ਡਿੱਗ ਗਈ। ਠੰਡ ਆਖਰਾਂ ਦੀ ਸੀ, ਗਰਮ ਕੱਪੜਾ ਕੋਈ ਨਹੀਂ ਸੀ ਪਾਇਆ, ਪਾਟੇ ਹੋਏ ਸਨ ਉਹਦੇ ਕੱਪੜੇ, ਵਾਲ ਖਿਲਰੇ ਹੋਏ, ਥੱਲੇ ਢਹਿ ਪਈ। ਚਿਹਰੇ ਤੇ ਬਿਲਕੁਲ ਇਸ ਹਾਲ 'ਚ ਸੀ ਕਿ ਜਿਵੇਂ ਹੁਣੇ ਮੋਈ ਕਿ ਮੋਈ। ਕਿਸੇ ਨੇ ਅਸੀਂ ਪਛਾਣਿਆ ਨਹੀਂ ਤੇ ਪਰ ਕਿਉਂਕਿ ਇਸ ਤਰੀਕੇ ਹੋਇਆ, ਮੇਰੇ ਸਾਰੇ ਸਟੂਡੈਂਟਸ ਨਾਲ ਸਨ, ਫਟਾਫਟ ਉਹਨਾਂ ਨੂੰ ਚੁੱਕਿਆ ਕਿ ਐਮਰਜੈਂਸੀ ਲਿਜਾਣ ਦੀ ਲੋੜ ਏ, ਇੰਨਾ ਮਾੜੇ ਹਾਲ 'ਚ ਜੇ। ਉੱਥੇ ਨਾਲ ਜੋ OPD 'ਚ ਕੰਬਲ ਪਿਆ ਹੁੰਦਾ, ਉਹ ਵੀ ਉਹਨੂੰ ਫਟਾਫਟ ਪਾਇਆ, ਠੰਡੀ ਠਾਰ ਸੀ, ਬਿਲਕੁਲ ਪਛਾਣ ਨਹੀਂ ਆਈ। ਪਰ ਜਿਵੇਂ ਉਹ ਅੱਖ ਉਹਨੇ ਉਤਾਂਹ ਚੁੱਕ ਕੇ ਦੇਖਿਆ, ਮੈਨੂੰ ਝੌਲਾ ਜਿਹਾ ਪਿਆ ਕਿ ਇਹ ਤਾਂ ਉਹੀ ਲੱਗਦੀ ਜੇ। ਤੇ ਉਹ ਕਹਿਣ ਲੱਗੀ, "ਡਾਕਟਰ ਜੀ, ਮੈਂ ਆਖਰੀ ਵਾਰ ਤੁਹਾਡੇ ਕੋਲ ਆਈ ਹਾਂ।" ਮੈਂ ਪੁੱਛਿਆ ਕਿ ਤੂੰ ਉਹੀ ਤਾਂ ਨਹੀਂ ਜਿਹੜੀ ਮੋਟਰਸਾਈਕਲ ਵਾਲੀ ਸੀ? ਉਹ ਸਿਰ ਹਿਲਾਇਆ, ਹਾਂ, ਉਹੀ ਹਾਂ। ਇੱਕ ਮਿੰਟ ਜ਼ਰਾ ਮੇਰੇ ਗੱਲਾਂ 'ਚ ਧਿਆਨ ਦੇਣਾ, ਮੈਂ ਇਨਵਰਟਿਡ ਕੌਮਾਸ 'ਚ ਦੱਸਾਂਗੀ ਜੋ ਉਸ ਔਰਤ ਨੇ ਕਿਹਾ। ਕਹਿਣ ਲੱਗੀ, ਅੱਜ ਆਪਣੇ ਪੁੱਤਰ ਨੂੰ ਮੋਟਰਸਾਈਕਲ ਲੈ ਦਿੱਤਾ, ਅੱਜ ਉਹ 18 ਵਰ੍ਹਿਆਂ ਦਾ ਹੋ ਗਿਆ, ਮੇਰੇ ਕੋਲ ਹੁਣ ਕੱਖ ਨਹੀਂ, ਸਿਰ ਤੇ ਛੱਤ ਵੀ ਨਹੀਂ, ਕੁਝ ਵੀ ਨਹੀਂ, ਲੈ ਦਿੱਤਾ। ਤੇ ਮੈਂ ਉਹਨੂੰ ਕਿਹਾ, ਤਾਂ ਬਹੁਤ ਖੁਸ਼ੀ ਦੀ ਗੱਲ ਹੈ, ਉਹ 4 ਵਰ੍ਹਿਆਂ ਤੋਂ ਲੱਗਿਆ ਹੋਇਆ ਸੀ, ਤੁਸੀਂ ਮੋਟਰਸਾਈਕਲ ਲੈ ਦਿੱਤਾ, ਤੇ ਇਸ ਹਾਲ ਵਿੱਚ ਕਿਉਂ? ਪਤਾ ਜੇ ਉਸ ਕੀ ਕਿਹਾ? ਪਿਓ ਦੇ ਤੁਰ ਜਾਣ ਬਾਅਦ ਇਹਨੂੰ ਵੀ ਨਸ਼ੇ ਦੀ ਲਤ ਲੱਗੀ ਸੀ, ਰੋਜ਼ ਰੋਜ਼ ਮਰਦਾ ਵੇਖਦੀ ਸਾਂ, ਅੱਜ ਬਰਦਾਸ਼ਤ ਨਹੀਂ ਹੋਇਆ, ਅੱਜ ਮੋਟਰਸਾਈਕਲ ਲੈ ਦਿੱਤਾ, ਹਾਈਵੇ ਤੇ ਚੜ੍ਹ ਜਾ, ਇੱਕੋ ਵਾਰ ਮਰ ਜਾ, ਮੈਂ ਰੋਜ਼-ਰੋਜ਼ ਮਰਦਾ ਨਹੀਂ ਵੇਖ ਸਕਦੀ। ਇਹਨਾਂ ਸਿਆਸਤਦਾਨਾਂ ਨੂੰ ਮੈਂ ਪੁੱਛਦੀ ਹਾਂ, ਨਿਧੜਕ ਖੜ੍ਹੀ ਹੋ ਕੇ, ਕਿ ਮੈਨੂੰ ਫੜੋ, ਮੈਂ ਬਾਗੀ ਹਾਂ। ਮੈਂ ਪੁੱਛਦੀ ਹਾਂ, ਇਹ ਨਸ਼ਿਆਂ ਦੇ ਲੱਗੇ ਪੋਸਟਰ ਕਿਹਨਾਂ ਲਈ? ਉਸ ਮਾਂ ਦੀ ਪੀੜ ਉਹ ਸਮਝ ਸਕਦੇ ਨੇ ਜਿਹੜੀ ਆਪਣੇ ਜਵਾਨ ਪੁੱਤਰ 18 ਵਰ੍ਹਿਆਂ ਦੇ ਹੋਣ ਤੇ ਇਹ ਕਹਿਣ ਨੂੰ ਮਜਬੂਰ ਹੋ ਜਾਏ, ਮਰ ਜਾ ਜਾ ਕੇ, ਇਹ ਆਪਣਾ ਸ਼ੌਕ ਇੰਜ ਪੂਰਾ ਕਰ ਲੈ। ਤੇ ਇਹ ਸਿਆਸਤਦਾਨ ਸਾਡੇ ਹੀ ਟੈਕਸਾਂ ਦੇ ਪੈਸਿਆਂ ਦੇ ਉੱਤੇ ਸਾਨੂੰ ਹੀ ਨਿਚੋੜ ਕੇ ਕਹਿਣ, ਅਸੀਂ ਨਸ਼ਾ ਖਤਮ ਕਰ ਦਿੱਤਾ। ਜ਼ਰਾ ਇੱਕ ਦੂਜਾ ਵੀ ਕੇਸ ਸੁਣ ਲਓ। ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਇਹ ਐਲਾਨ ਜੇ, ਤੁਹਾਡਾ ਤੇ ਮੇਰਾ ਨਹੀਂ। 37 ਤੋਂ 41%, ਥੋੜ੍ਹੀ ਗਿਣਤੀ ਨਹੀਂ ਜੇ, 50 ਦੇ ਨੇੜੇ ਤੇੜੇ ਪਹੁੰਚ ਰਹੀ ਜੇ। 37 ਤੋਂ 41% ਸਾਡੀਆਂ ਨਾਬਾਲਗ ਧੀਆਂ ਉਸ ਥਾਂ ਤੇ ਆਪੋ ਆਪਣੇ ਸਕੇ ਚਾਚੇ ਤਾਇਆਂ ਭਰਾਵਾਂ ਦੇ ਹੱਥੋਂ ਸਰੀਰਕ ਸ਼ੋਸ਼ਣ ਸਹਿ ਰਹੀਆਂ ਨੇ ਨਾਬਾਲਗ ਬੇਟੀਆਂ, ਸਾਰਾ ਹੀ ਨਸ਼ੇ ਦੇ ਅਸਰ ਅਧੀਨ। ਤੇ ਇਹ ਡਗਮੱਜੇ ਮਾਰਦੇ ਨੇ, ਅਸੀਂ ਨਸ਼ਾ ਖਤਮ ਕਰ ਦਿੱਤਾ। ਇਸ ਪੰਜਾਬ ਦੀ ਜਿਸ ਹਾਲ ਤੇ, ਜਿਸ ਨਿਗਾਰ ਤੇ ਪਹੁੰਚੇ ਨੇ, ਮੈਂ ਪੰਜਾਬ ਦੇ ਗਵਰਨਰ ਸਾਹਿਬ ਨਾਲ ਉਸ ਮੀਟਿੰਗ 'ਚ ਸ਼ਾਮਲ ਸਾਂ ਜਿੱਥੇ ਉਹਨਾਂ ਨੇ ਪਤਵੰਤੇ ਸੱਜਣ ਸੱਦੇ ਸਨ। ਉਸ ਮੀਟਿੰਗ ਵਿੱਚ ਤੇ ਪੰਜਾਬ ਦੇ ਗਵਰਨਰ ਨੇ ਅਨਾਉਂਸ ਕੀਤਾ ਕਿ ਇਹ ਤਿੱਕੜੀ ਜਿਸ ਦੇ ਵਿੱਚ ਇਹਨਾਂ ਦੇ IAS, ਇਹਨਾਂ ਦੇ IPS ਤੇ ਇਹਨਾਂ ਦੇ ਸਿਆਸਤਦਾਨ ਪੂਰਨ ਰੂਪ ਵਿੱਚ ਰੰਗੇ ਪਏ ਨੇ, ਉੱਥੋਂ ਨਸ਼ਾ ਮੁਕਤ ਪੰਜਾਬ ਕਿਵੇਂ ਦੇਖਣਾ? ਇਸ ਚੀਜ਼ ਦੀ ਆਵਾਜ਼ ਆਓ ਪੰਜਾਬ ਵਿੱਚ ਚੁੱਕ ਕੇ ਦੇਖੋ, ਉਹੀ ਧਮਕੀਆਂ ਮਿਲਣਗੀਆਂ ਜੋ ਮੈਨੂੰ ਮਿਲਦੀਆਂ ਨੇ। ਪਰ ਮੇਰੀ ਪੀੜ ਜੋ ਅੰਦਰ ਬਰਦਾਸ਼ਤ ਤੋਂ ਬਾਹਰ ਹੁੰਦੀ ਹੈ, ਫਿਰ ਉਹ ਧਮਕੀਆਂ ਮੈਨੂੰ ਲੱਗਦੀਆਂ ਨਹੀਂ। ਮੈਨੂੰ ਉਦੋਂ ਇਹ ਚੇਤੇ ਆ ਜਾਂਦੇ ਨੇ ਕਿ ਇਹ ਵੀ ਉਹੀ ਸਨ, ਇੱਕ ਬੁਲੰਦ ਆਵਾਜ਼ ਚੁੱਕਣ ਵਾਲੇ, ਇੱਕ ਬਾਗੀ। ਕਹਿ ਲਓ, ਸਾਨੂੰ ਵੀ ਤਾੜ ਦਿਓ, ਦੱਬ ਦਿਓ, ਇਹ ਆਵਾਜ਼ ਫਿਰ ਵੀ ਬੁਲੰਦ ਰਹੇਗੀ। ਇਹ ਆਵਾਜ਼ ਇਸੇ ਹੀ ਤਰ੍ਹਾਂ ਉੱਠਦੀ ਰਹੇਗੀ। ਪਿੰਡ ਵਿੱਚ ਚੰਗਿਆਈ ਬਹੁਤ ਹੈ। ਤਾਂ ਇੱਕ ਵਰ ਦੇ ਗਏ ਸਨ, ਉੱਜੜ ਜਾਓ। ਅੱਜ ਧੂ ਜਿਹੀ ਹੈ ਦਿਲ ਵਿੱਚੋਂ ਕਿ ਜਿੰਨਾ ਪਿਆਰ ਤੁਹਾਡੇ ਅੰਦਰ ਪੰਜਾਬ ਲਈ ਵੇਖਿਆ, ਜੇ ਕਿਤੇ ਮੇਰੀ ਅਰਦਾਸ ਹੀ ਮੰਨ ਲਵੇ ਮੇਰਾ ਬਾਬਾ ਨਾਨਕ, ਰੱਬ ਕਰੇ ਤੁਸੀਂ ਉੱਜੜ ਜਾਓ ਇੱਕ ਇੱਕ ਥਾਂ ਤੇ। ਦੋ ਹਰਫ ਮੈਂ ਹੁਣ ਆਪਣੇ ਵੱਲੋਂ ਬੜੀ ਪੀੜ ਨਾਲ ਲਿਖ ਕੇ ਲਿਆਈ ਸਾਂ, ਇੱਕ ਵੰਗਾਰ ਦੀ ਤੌਰ ਤੇ ਹੀ ਲੈ ਲੈਣਾ। ਕੋਈ ਬਚਾਓ ਮੇਰਾ ਪੰਜਾਬ। ਅਣਖ ਵੇਖਣੀ ਹੋਏ ਜੇ ਗੱਭਰੂ ਦੀ, ਅਣਖ ਵੇਖਣੀ ਹੋਏ ਜੇ ਗੱਭਰੂ ਦੀ, ਤਾਂ ਤੱਕੋ ਭਗਤ ਸਿੰਘ ਵਰਗੇ ਸ਼ਹੀਦ ਨੂੰ, ਜਿਸ ਹੱਸ ਕੇ ਫਾਂਸੀ ਨੂੰ ਗਲ ਲਾਇਆ ਸੀ। ਅਣਖ ਵੇਖਣੀ ਹੋਏ ਜੇ ਨਿੱਕੜੇ ਬਾਲਾਂ ਦੀ, ਤਾਂ ਤੱਕੋ ਸਾਹਿਬਜ਼ਾਦਿਆਂ ਨੂੰ, ਜੋ ਹੱਸਦੇ ਹੋਏ ਕੰਧਾਂ ਵਿੱਚ ਚਿਣੇ ਗਏ ਸੀ। ਔਰਤ ਨੂੰ ਅਬਲਾ ਕਹਿਣ ਵਾਲਿਓ, ਜੇ ਤੱਕਣੀ ਹੋਏ ਔਰਤ ਦੀ ਕਦਰ, ਤਾਂ ਤੱਕੋ ਕ੍ਰਿਸ਼ਨ ਨੂੰ, ਜਿਸ ਨੇ ਦ੍ਰੋਪਦੀ ਨੂੰ ਚੀਰ ਹਰਨ ਤੋਂ ਬਚਾਇਆ ਸੀ। ਤੱਕੋ ਗੁਰੂ ਨਾਨਕ ਨੂੰ, ਜਿਸ ਨੇ ਔਰਤ ਨੂੰ ਜਨਮਦਾਤੀ ਦਾ ਰੁਤਬਾ ਦਿੱਤਾ ਸੀ। ਮੈਂ ਤਾਂ ਅੱਜ ਵੀ ਕਹਿੰਦੀ ਹਾਂ, ਪੰਜਾਬ ਵਿੱਚ ਔਰਤ ਇਸ ਵੇਲੇ ਰਾਜੇ ਮਹਾਰਾਜਿਆਂ ਨੂੰ ਨਹੀਂ, ਉਹ ਤਾਂ ਸ਼ਬਦ ਵਰਤਣ ਨੂੰ ਦਿਲ ਨਹੀਂ ਕਰਦਾ, ਪਰ ਰਾਖਸ਼ਾਂ ਨੂੰ ਜਨਮ ਦੇਣ ਲੱਗ ਪਈ ਏ ਕਿ ਜਿਹੜੇ ਚੁਫੇਰੇ ਅਸੀਂ ਇਸ ਹਾਲ ਤੇ ਪਹੁੰਚ ਗਏ, ਸਾਡੀ ਧੀ ਸੁਰੱਖਿਅਤ ਕਦੇ ਵੀ ਕਿਸੇ ਵੀ ਵੇਲੇ, ਦਿਨ ਹੋਵੇ ਰਾਤ ਹੋਵੇ, ਅਸੀਂ ਸਮਝਦੇ ਹੀ ਨਹੀਂ ਸਾਡੀ ਧੀ ਸੁਰੱਖਿਅਤ ਘਰ ਪਹੁੰਚ ਸਕਦੀ।
ਜੇ ਤੱਕਣੀ ਹੋਵੇ ਔਰਤ ਦੀ ਕਦਰ, ਤਾਂ ਤੱਕੋ ਕ੍ਰਿਸ਼ਨ ਨੂੰ, ਜਿਸਨੇ ਦ੍ਰੋਪਦੀ ਨੂੰ ਚੀਰ ਹਰਨ ਤੋਂ ਬਚਾਇਆ ਸੀ। ਤੱਕੋ ਗੁਰੂ ਨਾਨਕ ਨੂੰ, ਜਿਸਨੇ ਔਰਤ ਨੂੰ ਜਨਮਦਾਤੀ ਦਾ ਰੁਤਬਾ ਦਿੱਤਾ ਸੀ। ਜਿਗਰਾ ਵੇਖਣਾ ਹੋਏ ਜੇ ਪੰਜਾਬੀਆਂ ਦਾ, ਤਾਂ ਤੱਕੋ ਪੰਜਾਂ ਪਿਆਰਿਆਂ ਨੂੰ, ਜਾਨਾਂ ਵਾਰਨ ਨੂੰ ਤਿਆਰ ਸੀਸ ਦਿੱਤੇ ਸੀ। ਸੂਰਮੇ ਵੇਖਣੇ ਹੋਣ ਜੇ ਮੈਦਾਨ ਵਿੱਚ, ਤਾਂ ਤੱਕੋ ਬਾਬਾ ਦੀਪ ਸਿੰਘ ਸ਼ਹੀਦ ਨੂੰ। ਸਾਡੇ ਸ਼ੇਰ ਬੈਠੇ ਨੇ, ਕਹਿੰਦੇ ਮੈਂ 70 ਦਾ ਹੋ ਗਿਆ। ਮੈਂ ਕਿਹਾ ਜੀ 75 ਤੇ ਤਾਂ ਅਸੀਂ 15 ਕਿਲੋ ਦਾ ਖੰਡਾ ਚੱਕਦੇ ਹਾਂ, ਤੁਸੀਂ ਤਾਂ ਜਵਾਨ ਪਏ ਹੋ। ਸੂਰਮੇ ਵੇਖਣੇ ਹੋਣ ਜੇ ਮੈਦਾਨ ਵਿੱਚ, ਤਾਂ ਤੱਕੋ ਬਾਬਾ ਦੀਪ ਸਿੰਘ ਸ਼ਹੀਦ ਨੂੰ, ਸੀਸ ਤਲੀ ਤੇ ਧਰ ਕੁਰਬਾਨ ਹੋਏ ਸੀ। ਮਾਵਾਂ ਵੇਖਣੀਆਂ ਹੋਣ ਅਜਿਹੇ ਪੁੱਤਰਾਂ ਤੋਂ ਜਾਨਾਂ ਵਾਰਦੀਆਂ, ਤਾਂ ਤੱਕੋ ਮਾਤਾ ਗੁਜਰੀ ਜੀ ਨੂੰ, ਠੰਡੇ ਬੁਰਜ ਵਿੱਚ ਆਪਾ ਵਾਰਿਆ ਸੀ। ਇਹ ਸੀ ਮੇਰਾ ਪੰਜਾਬ, ਸੂਰਮਿਆਂ ਦੀ ਧਰਤੀ, ਅਣਖੀਆਂ ਦੀ ਧਰਤੀ। ਅੱਜ ਇਸ ਪੰਜਾਬ ਨੂੰ ਨਜ਼ਰ ਲੱਗ ਗਈ ਹੈ। ਲਲਕਾਰ ਜਿਨ੍ਹਾਂ ਦੀ ਸੁਣ ਦੁਸ਼ਮਣ ਦੀ ਫੌਜ ਨੂੰ ਭਾਜੜ ਪੈਂਦੀ ਸੀ, ਉਹ ਵੰਗਾਰ ਹੁਣ ਬੋਤਲ ਸ਼ਰਾਬ ਵਿੱਚ ਡੁੱਬ ਗਈ ਹੈ। ਅਣਖ ਨਾਲ ਉੱਠੇ ਸਿਰਾਂ ਤੋਂ ਬੋਚਲੀਆਂ ਦਸਤਾਰਾਂ ਗੁੰਮ ਚੁੱਕੀਆਂ ਨੇ। ਲਲਕਾਰ ਅੱਜ ਵੀ ਜੇ ਕੱਢਦਾ ਏ ਪੰਜਾਬੀ ਗੱਭਰੂ, ਤਾਂ ਬੋਤਲ ਗਟਕਣ ਤੋਂ ਬਾਅਦ ਕੱਢਦਾ ਏ। ਜਿਗਰਾ ਵਿਖਾਉਂਦੇ ਨੇ ਪੰਜਾਬੀ ਵੀਰ ਪਟਿਆਲਾ ਪੈਗਾਂ ਦੀ ਗਿਣਤੀ ਗਿਣ ਕੇ। ਵੰਗਾਰਦੇ ਨੇ ਅੱਜ ਵੀ ਨਸ਼ਿਆਂ ਵਿੱਚ ਡੁੱਬੇ ਗੱਭਰੂ ਪੰਜਾਬ ਦੇ, ਪਰ ਦੂਜਿਆਂ ਦੀਆਂ ਮਾਵਾਂ ਭੈਣਾਂ ਨੂੰ। ਰਣਜੀਤ ਸਿੰਘ ਦਾ ਰਾਜ ਡੁੱਬਿਆ ਸ਼ਰਾਬ ਦੇ ਪਿਆਲੇ ਵਿੱਚ। ਰਣਜੀਤ ਸਿੰਘ ਦਾ ਰਾਜ ਡੁੱਬਿਆ ਸ਼ਰਾਬ ਦੇ ਪਿਆਲੇ ਵਿੱਚ। ਪੰਜਾਬ ਦਾ ਪਾਣੀ ਖੁੱਸ ਗਿਆ ਮੈਖਾਨਿਆਂ ਵਿੱਚ। ਵਿਆਹ ਸਾਰੇ ਗੜੁੱਚ ਨੇ ਪਿਆਲੇ ਵਿੱਚ। ਅਫੀਮ ਭੁੱਕੀ ਖਾ ਗਈ ਸੂਰਮਿਆਂ ਦੀ ਸੂਰਮਤਾਈ। ਦਾਨਿਸ਼ਵਰੋ, ਕੋਈ ਦਾਨਿਸ਼ ਵਰਤੋ। ਦਾਨਿਸ਼ਵਰੋ, ਕੋਈ ਦਾਨਿਸ਼ ਵਰਤੋ। ਕਵੀਓ, ਕੋਈ ਕਵਿਤਾ ਰਚੋ। ਲੇਖਕੋ, ਕੋਈ ਲੇਖ ਲਿਖੋ, ਜੋ ਟੁੰਬ ਜਾਏ ਮੂਧੇ ਪਏ ਪੰਜਾਬੀਆਂ ਨੂੰ ਤੇ ਉਹ ਮੁੜ ਕੇ ਜਾਗਣ। ਬੁਲਾਰਿਓ, ਕੋਈ ਬੋਲ ਬੋਲੋ। ਬੁਲਾਰਿਓ, ਕੋਈ ਬੋਲ ਬੋਲੋ, ਜੋ ਛੇਕ ਜਾਏ ਸ਼ੇਰਾਂ ਦੇ ਸੀਨਿਆਂ ਨੂੰ। ਧਰਮ ਦੇ ਠੇਕੇਦਾਰੋ, ਕੋਈ ਤੁਕ ਲੱਭੋ। ਧਰਮ ਦੇ ਠੇਕੇਦਾਰੋ, ਕੋਈ ਤੁਕ ਲੱਭੋ, ਜੋ ਰੁਸ਼ਨਾ ਦੇਵੇ ਤਕਦੀਰ ਨਸ਼ੇ ਵਿੱਚ ਗੜੁੰਦ ਪੰਜਾਬੀਆਂ ਦੀ। ਅੱਜ ਮੈਂ ਦੁਹਰਾਉਂਦੀ ਹਾਂ, ਅੱਜ ਮੈਂ ਦੁਹਰਾਉਂਦੀ ਹਾਂ ਉਸ ਮਰਦ ਅਗੰਮੜੇ ਦਾ ਹੋਕਾ। ਹੈ ਕੋਈ ਇਸ ਭੀੜ ਵਿੱਚ? ਹੈ ਕੋਈ ਇਸ ਭੀੜ ਵਿੱਚ? ਇੱਕ ਸੁਰ ਚਾਹੀਦਾ ਜੋ ਸਾਡੇ ਸੋਹਣੇ ਪੰਜਾਬ ਨੂੰ ਨਸ਼ਾ ਮੁਕਤ ਕਰਵਾ ਸਕੇ।
ਮੈਂ ਡਾਕਟਰ ਸਾਹਿਬਾ ਨੂੰ ਬੇਨਤੀ ਕਰੂੰਗੀ ਕਿ ਡਾਕਟਰ ਸਾਹਿਬਾ ਆਓ ਪਲੀਜ਼। ਔਰ ਇਸ ਫੋਰਮ ਦੀ ਇਸਤਰੀ ਵਿੰਗ, ਜਿੰਨੀਆਂ ਵੀ ਮੇਰੀਆਂ ਭੈਣਾਂ ਨੇ, ਉਹਨਾਂ ਸਾਰੀਆਂ ਨੂੰ ਬੇਨਤੀ ਹੈ ਸਟੇਜ ਤੇ ਆਉਣ ਔਰ ਡਾਕਟਰ ਸਾਹਿਬਾ ਦਾ ਸਨਮਾਨ ਕਰਨਾ ਹੈ। ਆਓ, ਇਹਨਾਂ ਦੇ ਕੰਮ ਦਾ ਸਨਮਾਨ ਹੈ। ਐਡਾ ਵੱਡਾ ਕੰਮ ਜਿਹੜਾ ਹਰਸ਼ ਚੈਰੀਟੇਬਲ ਟਰਸਟ ਚਲਾ ਰਹੇ ਨੇ ਨਾ, ਉਹਦੇ ਵਿੱਚ ਤਕਰੀਬਨ 200 ਲੜਕੀਆਂ ਦੀ ਫੀਸ ਦੇ ਰਹੇ ਨੇ। 432, ਹੁਣ 432 ਦਾ ਅੰਕੜਾ ਹੋ ਗਿਆ। 432 ਕੁੜੀਆਂ ਦੀ ਫੀਸ ਦੇ ਰਹੇ ਨੇ। ਵਿੱਦਿਆ ਆਪਾਂ ਕਹਿ ਦਿੰਦੇ ਆ, ਲੇਕਿਨ ਇਹ ਸੱਚਮੁੱਚ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਡਾਕਟਰ ਸਾਹਿਬ, ਸਹੀ ਮਾਇਨਿਆਂ ਦੇ ਵਿੱਚ ਕਿਆ ਬਾਤ ਹੈ। ਗੁਰਬਾਣੀ ਸਿਰਫ ਪੜ੍ਹੀ ਨਹੀਂ, ਅਮਲ ਵੀ ਕੀਤਾ ਹੈ। ਔਰ ਨਾਲ ਹੀ ਮੇਰੀ ਬੇਨਤੀ ਹੈ, ਬਹੁਤ ਹੀ ਸਤਿਕਾਰਯੋਗ ਪਾਲ ਸਹੋਤਾ ਜੀ, ਸਾਡੇ ਨਿੱਜਰ ਬ੍ਰਦਰਸ ਔਰ ਕੈਲੇ ਸਾਹਿਬ, ਅਟਵਾਲ ਬ੍ਰਦਰਸ, ਸਟੇਜ ਤੇ ਆਓ। ਢਾਹ ਸਾਹਿਬ, ਜਸਵੰਤ ਸਿੰਘ ਜੀ ਮਾਨ, ਸੁਰਿੰਦਰ ਸਿੰਘ ਜੀ ਮੰਡਾਲੀ, ਸਟੇਜ ਤੇ ਆਓ ਪਲੀਜ਼। ਔਰ